ਆ ਦੇਖੋ ਹੱਥ ਕਿੰਨਾ ਥੱਕਾ ਫੋਰਸਾਂ ਫੋਰਸਾਂ ਕਿੰਨਾ ਕਿੰਨੀਆਂ ਫੋਰਸਾਂ ਲਈ ਖੜੇ ਆ ਇਹ ਥਾਂ ਥਾਂ ਤੇ ਨਾਕੇ ਨੇ ਬਾਈ ਥਾਂ ਥਾਂ ਨਾਕੇ ਆ ਸਾਰੇ ਦਰਵਾਜ਼ੇ ਉੱਤੇ ਨਾਕੇ ਆ ਸਾਰੀਆਂ ਛੜਕਾਂ ਦੇ ਵਾਲੇ ਨਾਕੇ ਆ ਆ ਧਾਨ ਨਾਲ ਜਿਸੇ ਵੀ ਤਰੀਕੇ ਨਾਲ ਪਹੁੰਚਣਾ ਪਹੁੰਚੇ ਬਾਈ ਪੰਜਾਬ ਦੇ ਲੋਕਵਾ ਦੇਖੋ ਤਾਂ ਬੁੱੱਜੜ ਦੀ ਰੂਹ ਜਿਹੜੇ ਬੰਦੇ ਚ ਆਈ ਆ ਸਾਡੇ ਨੌਜਵਾਨ ਮੁੰਡੇ ਡਿਬਰੂਗੜ੍ਹ ਬੈਠੇ ਆ ਖੂਨ ਦੀਆਂ ਉਲਟੀਆਂ ਕਰੀ ਜਾਂਦੇ ਆ ਮਰਨ ਕਰਾਰੇ ਬੈਠੇ ਆ ਸੋ ਇਸ ਕਰਕੇ ਬਾਈ ਜਿਵੇਂ ਵੀ ਜਿਵੇਂ ਵੀ ਤੁਸੀਂ ਪਹੁੰਚ ਸਕਦੇ ਹੋ ਜਿਵੇਂ ਜਿੱਥੋਂ ਦੀ ਪਹੁੰਚ ਸਕਦੇ ਹੋ ਕੱਲ ਨੂੰ ਬਾਦ ਤੋਂ ਬਾਦੰਬਰ ਸਰ ਪਹੁੰਚੋ ਬਾਈ ਇਹ ਇਹ ਜਕਰੀਏ ਖਾਨ ਦੀ ਰੂਹ ਹੈ ਬੈਂ ਤੇ ਬੁੱਚੜ ਦੀ ਰੂਹ ਜਿਹੜੇ ਇਨਸਾਨ ਚਾਈ ਆ ਐਡਾ ਤੱਕਾ ਯਾਰ ਇਕੱਠ ਵੀ ਨਹੀਂ ਹੋਣ ਦੇ ਰਹੇ ਡਿਪਰੂਗੜ ਜੇਲ੍ਹ ਚ ਨਜ਼ਰਪਾਨ ਨੋਦੀਵਾਨਾ ਦੇ ਹੱਕ ਦੇ ਵਿੱਚ ਹੋਣ ਵਾਲੇ ਇਕੱਠ ਨੂੰ ਲੈ ਕੇ ਲੱਖਾ ਸੁਧਾਨਾ ਨੇ ਪੰਜਾਬੀਆਂ ਨੂੰ ਅਪੀਲ ਕੀਤੀ ਹੈ ਲਾਈਵ ਹੋ ਕੇ ਕੀ ਕੁਝ ਬੋਲੇ ਲੱਖਾ ਸੁਧਾਨਾ ਉਹ ਦੇਖਦੇ ਆਂ ਬਾਈ ਬਾਰੀ ਖੋਲਦਾ ਪੱਟੀਆਂ ਜਾਂਦੇ ਨੇ ਸਾਡਾ ਡਾਂਗਾ ਮਾਰੀ ਜਾਂਦੇ ਆ ਹਾਂਜੀ ਇੱਧਰ ਕਰ ਮੜਾ ਜਾ ਇੱਧਰ ਇੱਧਰ ਨੂੰ ਕਰ ਮੜਾ ਐਨਕੀ ਆ ਬਈ ਬਾਰੀ ਖੋਲ ਦਾ ਪੱਟੀ ਜਾਂਦੇ ਆ ਅਗਰ ਡਾਂਗਾ ਮਰੀ ਜਾਂਦੇ ਪੰਜਾਬ ਦੇ ਲੋਕ ਆ ਦੇਖੋ ਬੰਤਾ 부ੱਛੜ ਦੀ ਰੂਹ ਜਿਹੜੇ ਬੰਦੇ ਚ ਆਈ ਆ ਸਾਡੇ ਨੌਜਵਾਨ ਮੁੰਡੇ ਡਿਬਰੂਗੜ੍ਹ ਬੈਠੇ ਆ ਖੂਨ ਦੀਆਂ ਉਲਟੀਆਂ ਕਰੀ ਜਾਂਦੇ ਆ ਮਰਨ ਕਰਾਰੇ ਬੈਠੇ ਆ ਪੰਜਾਬ ਦੇ ਲੋਕੋ ਸਾਡੀ ਖਾਤਰ ਉਹ ਨੌਜਵਾਨ ਬੈਠੇ ਨੇ ਯਾਰ ਸਾਡੀਆਂ نسلਾਂ ਨੂੰ ਬਚਾਉਣ ਦੀ ਖਾਤਰ ਉਹਨਾਂ ਨੇ ਇਹ ਹੂਲਾ ਫੱਕਿਆ ਚੱਲ ਕੇ ਦबई ਤੋਂ ਕੋਈ ਆਇਆ ਸੋੜੀਆਂ ਨਸਲਾਂ ਨੂੰ ਅੰਮ੍ਰਿਤ ਸ਼ਕਾ ਦੇ ਚੱਟੇ ਛੜਾਤੇ ਸਿੱਖੀ ਨਾਲ ਜੋੜਤੇ ਕੱਲ ਨੂੰ ਕੱਟ ਸੀ ਬਾਈ ਥਾਂ ਥਾਂ ਤੇ ਨਾ ਆ ਕੇ ਆਓ ਸਾਰੇ ਜਿੰਨੇ ਵੀ ਤੁਹਾਡੇ ਰੋਕੇ ਬਿਨੇ ਆਪਣੇ ਬੋਲ ਧਰਮਾਂ ਦੇ ਸਾਰਿਆਂ ਦੇ ਨਾ ਆ ਕੇ ਆ ਬਈ ਆ ਬਾਰੀ ਪੱਟੀ ਬਾਰੀ ਨਾ ਖੁੱਲੀ ਬਾਰੀ ਨਾ ਖੁੱਲੀ ਸੋ ਇਸ ਕਰਕੇ ਬਾਈ ਜਿਵੇਂ ਵੀ ਜਿਵੇਂ ਵੀ ਤੁਸੀਂ ਪਹੁੰਚ ਸਕਦੇ ਹੋ ਜਿਵੇਂ ਜਿੱਥੋਂ ਦੀ ਪਹੁੰਚ ਸਕਦੇ ਹੋ ਕੱਲ ਨੂੰ ਬਾਦ ਤੋਂ ਬਾਦੰਬਰ ਸਰ ਪਹੁੰਚੋ ਬਾਈ ਇਹ ਇਹ ਜਕਰੀਏ ਖਾਨ ਦੀ ਰੂਹ ਹੈ ਬੈਂਤੇ ਬੁੱਚੜ ਦੀ ਰੂਹ ਜਿਹੜੀ ਇਨਸਾਨ ਚਾਈ ਆ ਐਡਾ ਤੱਕ ਆ ਯਾਰ ਇਕੱਠ ਵੀ ਨਹੀਂ ਹੋਣ ਦੇ ਰਹੇ ਥਾਂ ਥਾਂ ਤੇ ਨਾਕਿਆ ਬਾਈ ਥਾਂ ਥਾਂ ਤੇ ਨਾਕਿਆ ਸੋ ਪੰਜਾਬ ਦੇ ਲੋਕ ਹੁਣ ਸੋਡੇ ਸਾਰੇ ਗੱਲ ਖੜੀ ਆ ਬਾਈ ਬਾਈ ਪੱਟੀ ਵਾਲੇ ਬਾਰੀ ਹਾਂਜੀ ਕਰਦੇ ਕੋਈ ਗੱਲ ਨਹੀਂ ਕਰਦੇ ਸੀ ਕਰਦੇ ਤਾਂ ਨੂੰ ਬਈ ਅੰਮ੍ਰਿਤਸਰ ਪਹੁੰਚਣਾ ਹਰ ਹਾਲ ਚ ਪਹੁੰਚਣਾ ਤੁਸੀਂ ਸਾਰੇ ਬੰਦਾਂ ਨੂੰ ਘਰੋ ਘਰੀ ਫੜੀ ਜਾਂਦੇ ਆ ਤੈਨੂੰ ਰਾਜ ਫੜ ਲਿਆ ਥਾਂ ਥਾਂ ਦੇ ਨਾਕੇ ਆ ਬਈ ਸੋ ਜੇ ਚਾਹੁੰਦੇ ਆ ਵੀ ਸਾਡੇ ਲਈ ਕੋਈ ਬੋਲਣ ਵਾਲਾ ਬੰਦੇ ਜਾਉਂਦੇ ਰਹਿਣ ਜਾਂ ਸੀ ਉਹਨਾਂ ਨੂੰ ਐਨਐਸਐਲ ਜਿਹੜੀ ਉਹਨਾਂ ਤੋਂ ਲੱਗੀ ਹੋਈ ਆ ਉਹਨੂੰ ਹਟਾ ਕੇ ਪੰਜਾਬ ਲਿਆਉਣਾ ਚਾਹੁੰਦੇ ਆ ਤਾਂ ਸਾਰੇ ਪੰਜਾਬ ਨੰਬਰ ਸਰ ਪਹੁੰਚਣਾ ਚਾਹੀਦਾ ਰੋਕਣ ਟੋਕਾਂ ਤੋੜ ਕੇ ਬਈ ਆ ਦੇਖੋ ਕਿੰਨਾ ਥੱਕਾ ਫੋਰਸਾਂ ਫੋਰਸਾਂ ਕਿੰਨਾ ਕਿੰਨੀਆਂ ਫੋਰਸਾਂ ਲਈ ਖੜਿਆ ਹੈ ਥਾਂ ਥਾਂ ਤੇ ਨਾਕੇ ਨੇ ਬਾਈ ਥਾਂ ਥਾਂ ਨਾਕੇ ਆ ਸਾਰੇ ਦਰਵਾਜ਼ੇ ਉੱਤੇ ਨਾਕੇ ਆ ਸਾਰੀਆਂ ਛੜਕਾਂ ਦੇ ਵਾਲੇ ਵਾਲੇ ਨਾਕੇ ਆ ਆ ਧਾਨ ਨਾਲ ਜਿਸੇ ਵੀ ਤਰੀਕੇ ਨਾਲ ਬਹੁਤ ਸਾਰੇ ਪਹੁੰਚੇ ਬਾਈ ਪਰਪੰਤ ਸਿਆ ਇਹ ਇੱਕ ਜਵਾਬ ਦੇਣਾ ਪਊਗਾ ਇਹ ਜਵਾਬ ਲੈਣਗੇ ਲੋਕ ਜੋ ਤੂੰ ਨੌਜਵਾਨੀ ਦੇ ਮਗਰ ਪਿਆ ਹੋਇਆ ਨਾ ਹਾਂਜੀ हां जी बाहर आ जी आ आ को नहीं लो सो जी आ जाओ कोई गलती कर ना खोल हो जा आ जाओ जी कोई गलत बात करनी आ जाओ बाहर आ जी बाहर आ जी तुम करो इधर चक्कर आ जाओ बोल अरे ओ देख यार जी ਪੰਜਾਬ ਸਰਕਾਰ ਜੈ ਹਿੰਦ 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 ਭਗਵੰਤ ਮਾਨ ਜੈ ਹਿੰਦ ਪੰਜਾਬ ਸਰਕਾਰ ਜੈ ਹਿੰਦ ਪੰਜਾਬ ਸਰਕਾਰ ਜੈ ਹਿੰਦ ਭਗਵੰਤ ਮਾਨ ਪੰਜਾਬ ਸਰਕਾਰ ਜੈ ਹਿੰਦ ਪੰਜਾਬ ਸਰਕਾਰ ਫੱਗ ਚੱਲੀ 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 ਜਾਂਦਾ ਬਾਈ ਆਹ ਤੋਰੇ ਡੱਡੀ ਆਹਕਾਰ ਗੱਲ ਆਹ ਦੇਖੋ ਆਪਾਂ ਆਹ ਦੇਖੋ ਪਿਛੜਾਆਂ ਦੀਆਂ ਕਰਤੂਕਾਂ ਕੋਈ ਚਲੋ ਚਲੋ GLN ਨਿਆਜ਼ ਜ਼ਮਾਨਾ ਨਈ ਸੋਚ